ਤੁਹਾਨੂੰ ਕਾਰ ਦੇਤੀ ਮਹਾਰਾਜ ਨੇ, ਇਹ ਮਾਲਕ ਤੁਹਾਨੂੰ ਹੋਰ ਵਾਧਾ ਦੇਵੇ। ਇਹ ਥੋੜ੍ਹਾ ਕਿ ਤੁਸੀਂ ਇਨਸਾਨ ਹੀ ਭੁੱਲ ਜਾਣਾ ਕਿ ਅਗਲਾ ਇਨਸਾਨ ਵੀ ਰੋਡ ਤੇ ਤੁਰਦਾ ਪਿਆ ਵਾ। ਉਧਰੋਂ ਸਾਨੂੰ ਕਹਿੰਦੇ ਕਹਿੰਦੇ ਤੁਸੀਂ ਬਾਹਰ ਆਓ, ਤੁਹਾਡੇ ਨਾਲ ਲੜ ਕੇ ਵਿਖਾਨਾ ਮੈਂ।
ਇਹਨਾਂ ਨੇ ਇੱਕ ਵਾਰੀ ਭਾਜੀ ਪਿੱਛੇ ਖਿਲਾਰ ਕੇ ਨਹੀਂ ਵੇਖੇ ਕੋਈ ਇਨਸਾਨ ਦੇਖਦੇ। ਇਨਸਾਨੀਅਤ ਹੈਗੀ ਇਹਨਾਂ ਵਿੱਚ? ਇਨਸਾਨੀਅਤ ਹੈਗੀ? ਦੱਸੋ। ਉਤੋਂ ਕਹਿੰਦਾ ਚਪੇੜਾਂ ਮਾਰਨੀਆਂ ਤੁਹਾਡੇ।
ਓਏ ਓਏ ਭਰਾਵਾ,
ਗਲਤੀ ਫੀਲ ਕਰਦੇ ਆ, ਸਾਨੂੰ ਸੌਰੀ ਫੀਲ ਕਰਦੇ ਆ।
ਆ ਭਾਜੀ, ਮੇਰੀ ਗੱਲ ਸੁਣੋ, ਅਗਰ ਪਹਿਲਾਂ ਗਲਤੀ ਇਨਸਾਨ ਫੀਲ ਕਰ ਲੈਂਦਾ ਨਾ, ਮੈਂ ਰੋਲਾ ਨਹੀਂ ਸੀ ਪਾਣਾ। ਸਾਰਿਆਂ ਦੇ ਸਾਹਮਣੇ ਬਾਹਰ ਆ ਕੇ ਕਹਿੰਦਾ ਮੈਂ ਤੇਰੇ ਚਪੇੜ ਮਾਰਨੀ। ਇਹ ਕੌਣ ਹੁੰਦਾ ਸਾਡੇ? ਮੇਰੀ ਗੱਲ ਸੁਣ, ਤੂੰ ਸਰਦਾਰ ਬੰਦਾ, ਸਾਡੇ ਰੱਬ ਨੇ ਚਪੇੜਾਂ ਮਾਰੀਆਂ।
ਤਾਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਇਹ ਨੌਜਵਾਨ ਇੱਕ ਸੜਕ ਤੋਂ ਗੁਜ਼ਰ ਰਿਹਾ ਸੀ ਤਾਂ ਸੜਕ ਤੇ ਜਾਂਦੇ ਐਕਟਿਵਾ ਤੇ ਇੱਕ ਕਿੰਨਰ ਜਾ ਰਹੇ ਸਨ, ਜਿਨ੍ਹਾਂ ਨੂੰ ਇੱਕ ਟੱਕਰ ਵੱਜ ਜਾਂਦੀ ਹੈ ਔਰ ਟੱਕਰ ਤੋਂ ਬਾਅਦ ਹਾਈ ਵੋਲਟੇਜ ਡਰਾਮਾ ਉੱਥੇ ਰੋਡ ਤੇ ਹੀ ਸ਼ੁਰੂ ਹੋ ਜਾਂਦਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਕਿੰਨਰ ਨੇ ਉਹ ਸਰਦਾਰ ਨੂੰ ਮਾਫੀ ਮੰਗਣ ਦੇ ਲਈ ਕਹਿ ਰਹੇ ਨੇ, ਪਰ ਅ, ਸਰਦਾਰ ਜੀ ਬਾਰ-ਬਾਰ ਆਖ ਰਹੇ ਨੇ ਕਿ ਜਿਹੜੀ ਇਹ ਅ, ਟੱਕਰ ਹੈ ਜਾਂ ਇਹ ਹਾਦਸਾ ਹੈ, ਇਹ ਕੋਈ ਜਾਣਬੁੱਝ ਕੇ ਨਹੀਂ ਹੋਇਆ, ਅ, ਕਿ ਸੜਕ ਤੇ ਜਾਂਦੇ ਹੋਏ ਹਾਦਸੇ ਕਦੇ ਵੀ ਹੋ ਜਾਂਦੇ ਨੇ। ਪਰ ਅ, ਜਿਹੜੇ ਕਿੰਨਰ ਨੇ ਉਹ ਲਗਾਤਾਰ ਜਿਹੜਾ ਸਰਦਾਰ ਨੂੰ ਕਹਿ ਰਹੇ ਨੇ ਕਿ ਤੁਸੀਂ ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ, ਪਰ ਸਰਦਾਰ ਜੀ ਵੀ ਆਪਣੀ ਜਿੱਦ ਤੇ ਅੜੇ ਹੋਏ ਨੇ ਤੇ ਉੱਥੇ ਹੀ ਅ, ਕਿੰਨਰ ਨੇ ਜਿਹੜੇ ਉਹ ਸੜਕ ਦੇ ਵਿਚਕਾਰ ਲੇਟ ਜਾਂਦੇ ਨੇ। ਦੇਖੋ, ਜਿਹੜੀ ਗੱਡੀ ਹੈ ਉਸ ਗੱਡੀ ਨੂੰ ਅ, ਜਿਹੜਾ ਲੰਘਣ ਨਹੀਂ ਦੇ ਰਹੇ ਔਰ ਗੱਡੀ ਦੇ ਆਸ-ਪਾਸ ਅ, ਜਿਹੜੇ ਕਿੰਨਰ ਸਾਰੇ ਖੜ ਜਾਂਦੇ ਨੇ ਔਰ ਜਿਹੜੀਆਂ ਕਹਿ ਲਈਏ ਵੀ ਹਾਈ ਵੋਲਟੇਜ ਡਰਾਮਾ ਹੈ ਉਹ ਉੱਥੇ ਸ਼ੁਰੂ ਹੋ ਜਾਂਦਾ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ, ਤਸਵੀਰਾਂ ਅੰਮ੍ਰਿਤਸਰ ਦੇ ਬਾਜ਼ਾਰ ਦੀਆਂ ਨੇ, ਜਿੱਥੇ ਇਹ ਹਾਈ ਵੋਲਟੇਜ ਅ, ਡਰਾਮਾ ਹੋਇਆ ਹੈ ਔਰ ਕਿੰਨਰ ਨੇ ਜਿਹੜੇ ਉਹ ਉਸ ਗੱਡੀ ਵਾਲੇ ਨੂੰ ਲਗਾਤਾਰ ਕਹਿ ਰਹੇ ਨੇ ਮਾਫੀ ਮੰਗਣ ਦੇ ਲਈ ਔਰ ਗੱਡੀ ਵਾਲਾ ਦੱਸ ਰਿਹਾ ਹੈ ਕਿ ਹਾਦਸੇ ਇਹ ਜਾਣ ਕੇ ਨਹੀਂ ਹੋਇਆ, ਅ, ਜਿਹੜੀ ਗੱਡੀ ਹੈ ਉਹ ਐਕਟਿਵਾ ਦੇ ਵਿੱਚ ਲੱਗੀ ਜ਼ਰੂਰ ਹੈ। ਅ, ਜਿਹੜੇ ਕਿੰਨਰ ਨੇ ਉਹ ਗੱਡੀ ਦਾ ਜਿੱਥੇ ਐਕਟਿਵਾ ਲੱਗੀ ਉੱਥੇ ਵੀ ਅ, ਜਿਹੜਾ ਦੱਸ ਰਹੇ ਨੇ ਵੀ ਇਸ ਜਗ੍ਹਾ ਦੇ ਉੱਤੋਂ ਐਕਟਿਵਾ ਲੱਗੀ ਹੈ ਔਰ ਜਿਹੜਾ ਉਹ ਵਿਅਕਤੀ ਆ ਉਹ ਪਰਿਵਾਰ ਦੇ ਨਾਲ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਔਰ ਇਸ ਉੱਤੇ ਅ, ਜਿਹੜੇ ਉੱਥੇ ਦੇ ਮਹੰਤ ਕਿੰਨਰ ਨੇ ਉਹਨਾਂ ਦਾ ਕੀ ਕਹਿਣਾ, ਉਹ ਇੱਕ ਵਾਰ ਸੁਣ ਲੈਂਦੇ ਹਾਂ।
ਆ ਪੁੱਛੋ ਬਾਬਾ ਜੀ ਨੂੰ ਕੀ ਗੱਲ ਹੋਈ, ਬਾਬਾ ਜੀ ਕੀ ਗੱਲ ਹੋਈ?
ਓਏ, ਨਹੀਂ ਨਹੀਂ, ਵੀਡੀਓ ਗੱਡੀ ਦਿਖਾਓ ਤੁਸੀਂ।
ਮੀਡੀਆ ਤੋਂ, ਮੀਡੀਆ ਤੋਂ, ਮੀਡੀਆ ਤੋਂ। ਉਹ ਮੀ
ਆ ਗੱਡੀ ਦਾ ਸਕ੍ਰੈਚ ਟੈਸਟ ਹੋਵੇ, ਗੱਡੀ ਨਹੀਂ ਲੰਘਣ ਦੇਣੀ। ਆਹ ਦੇਖੋ, ਆਹ ਦੇਖੋ, ਗੱਡੀ ਦਾ ਸਕ੍ਰੈਚ ਲੱਗਾ। ਸਾਡੀ ਐਕਟਿਵਾ ਸਾਈਡ ਤੋਂ ਤੋੜੀ।
ਮਾਤਾ ਸਾਈਡ ਤੇ ਹੋ ਜਾਓ, ਮਾਤਾ ਸਾਈਡ ਤੇ ਹੋ ਜਾ। ਟ੍ਰੈਫਿਕ ਨਾ ਰੋਕੋ, ਸਾਈਡ ਤੇ ਕਰ ਲਓ ਗੱਡੀ ਵਾਲਾ ਬਈ। ਕੀ ਗੱਲ ਹੈ? ਮਾਤਾ ਸਾਈਡ ਤੇ ਹੁੰਦੇ ਗੱਡੀ।
ਓਏ ਗੱਲਾਂ ਨਾ।
ਮਗਰ ਦੁਕਾਨਾਂ ਵਾਲੇ ਬੰਦਾ ਉੱਥੇ ਭਰਦੇ ਭਰਦਿਆ ਬੰਦਾ ਹੀ ਉਹਨਾਂ ਨੇ
ਉਹ ਕੋਈ ਨਹੀਂ, ਇੱਕ ਮਿੰਟ ਕਰ ਲੈਂਦੇ ਗੱਲ, ਕੀ ਹੋ ਗਿਆ?
ਇਹਨਾਂ ਨੇ ਇੱਕ ਵਾਰੀ ਭਾਜੀ ਪਿੱਛੇ ਖਿਲਾਰ ਕੇ ਵੀ ਨਹੀਂ ਵੇਖੇ ਕਿ ਕੋਈ ਇਨਸਾਨ ਦੇਖ ਪਏ। ਇਨਸਾਨੀਅਤ ਹੈਗੀ ਇਹਨਾਂ ਵਿੱਚ? ਇਨਸਾਨੀਅਤ ਹੈਗੀ ਦੱਸੋ?
ਅਸੀਂ ਭਾਜੀ ਰੋਡ ਤੇ ਗੱਲਾਂ ਕਰਨੀਆਂ, ਉੱਥੇ ਕਿਤੇ ਕਿਟੀ ਪਾਰਟੀ ਰੱਖੀ ਸੀ ਅਸੀਂ ਰੋਡ ਤੇ।
ਆ ਤੇ ਦੱਸੋ, ਮੈਂ ਕਿਹਾ ਗਾੜੀ ਲੜਨ ਸੋਰੀ ਮੈਂ ਭਜਾ
ਅਸੀਂ ਰੋਡ ਤੇ ਓਏ ਓਏ ਭਰਾਵਾ, ਅਸੀਂ
ਉਹ ਤੋਂ ਕਹਿੰਦਾ ਚਪੇੜਾਂ ਮਾਰਨੀਆਂ ਤੁਹਾਡੇ।
ਆਏ ਤੇ
ਰੋਡ ਤੇ ਗੱਲਾਂ ਕਰਨੇ,
ਆ ਤੇ
ਬਾਬਾ ਜੀ ਦੱਸੋ, ਅਸੀਂ ਕਿਹੜੀ ਗੱਲੋਂ ਮਾਰੀਆਂ ਚਪੇੜਾਂ
ਅਸੀਂ ਹੌਲੀ ਹੌਲੀ ਡਰਾਈਵ ਕਰਨ ਡੀਆਂ ਵਾ,
ਆਹੋ।
ਬਾਬਾ ਜੀ
ਅਸੀਂ ਹੌਲੀ ਹੌਲੀ ਡਰਾਈਵ ਕਰਨ ਡੀਆਂ, ਤੂੰ ਸਾਨੂੰ ਸਾਈਡ ਮਾਰ
ਅਸੀਂ ਤੇ ਆਪਣੇ
ਮੈਂ ਕਦੋਂ ਕਿਹਾ ਹਾਂ?
ਕੇ ਭੱਜ ਗਿਆ। ਗਲਤੀ ਫੀਲ ਕਰਦੇ ਆ, ਸਾਨੂੰ ਸੌਰੀ ਫੀਲ ਕਰਦੇ ਆ। ਆ ਭਾਜੀ, ਮੇਰੀ ਗੱਲ ਸੁਣੋ, ਅਗਰ ਪਹਿਲਾਂ ਗਲਤੀ ਇਨਸਾਨ ਫੀਲ ਕਰ ਲੈਂਦਾ ਨਾ, ਮੈਂ ਰੌਲਾ ਨਹੀਂ ਸੀ ਪਾਣਾ। ਬਾਹਰ ਆ ਕੇ ਸਾਰਿਆਂ ਦੇ ਸਾਹਮਣੇ ਬਾਹਰ ਆ ਕੇ ਕਹਿੰਦਾ ਮੈਂ ਤੇਰੇ ਚਪੇੜ ਮਾਰਨੀ।
ਬਾਬਾ ਜੀ, ਅਸੀਂ ਬੱਚਿਆਂ ਦੇ ਨਾਲ ਆਏ।
ਇਹ ਕੌਣ ਹੁੰਦਾ ਸਾਡੇ?
ਨਹੀਂ ਨਹੀਂ,
ਵੇ ਸਾ- ਮੇਰੀ ਗੱਲ ਸੁਣ, ਤੂੰ ਸਰਦਾਰ ਬੰਦਾ, ਸਾਡੇ ਰੱਬ ਨੇ ਚਪੇੜਾਂ ਮਾਰੀਆਂ ਵੇ ਸਾਡੇ ਰੱਬ ਨੇ ਐਸੀਆਂ ਚਪੇੜਾਂ ਮਾਰੀਆਂ, ਨਾ ਅਸੀਂ ਬੰਦਿਆਂ ਚੋਂ, ਨਾ ਅਸੀਂ ਜਨਾਨਿਆਂ ਚੋਂ, ਨਾ ਅਸੀਂ ਕੁੜੀਆਂ ਚੋਂ, ਨਾ ਅਸੀਂ ਬੁੱਢੀਆਂ ਚੋਂ।
ਸੌਰੀ
ਵੇ ਅਸੀਂ ਤਾਂ ਹੈ ਹੀ ਖੁਸਰੇ ਆ, ਅਸੀਂ ਤਾਂ ਹੈ ਹੀ ਖੁਸਰੇ।
ਤੁਸੀਂ ਸੌਰੀ ਫੀਲ ਕਰ ਦੋ ਸਾਨੂੰ।
ਚਲੋ ਉਹ ਕਹਿ ਦਿੰਨੇ, ਚਲੋ
ਬਾਬਾ ਜੀ, ਛੱਡੋ ਛੱਡੋ, ਸੌਰੀ ਫੀਲ।
ਏਦਾਂ ਨਹੀਂ ਮੇਰਾ ਆਪਣਾ ਕਰੀਦਾ,
ਸੌਰੀ ਬਾਬਾ ਜੀ, ਚਲੋ ਕੋਈ
ਥੱਕਣੇ
ਆਪਣੀ ਗਲਤੀ ਮੰਨੀ ਦੀ ਹੁੰਦੀ ਆ।
ਹਾਂ, ਚਲੋ ਮੰਨ ਲਈ ਬਾਬਾ ਜੀ, ਚਲੋ।
ਨਹੀਂ, ਜ਼ਿੰਮੇਵਾਰ ਹੈਗੇ ਜੇ ਮੇਰੀ ਗਲਤੀ ਨਹੀਂ ਹੋਊਗੀ। ਆਹ ਹਰ ਗੱਲ ਤੇ ਆਪਾਂ ਆਪਾਂ ਬਾਹਰ ਕੋਈ ਕਹੀ ਜਾਣਾ ਗਲਤ ਹੈ।
ਆ ਆ ਮਿੰਟ, ਗੱਡੀ ਦੇ।
ਇਹ ਗੱਡੀ ਮੈਂ ਕੀ ਵੇਖਾਂ ਇਹ ਮੈਂ ਗੱਡੀ
ਐਕਟਿਵਾ ਇੱਧਰ ਆ। ਨੋ ਭਾਜੀ, ਅਸੀਂ ਐਕਟਿਵਾ ਤੇ ਜਾਂਦੇ ਸੀ, ਇਹਨਾਂ ਨੇ ਜ਼ੋਰ ਦੀ ਗੱਡੀ ਮਾਰ ਕੇ ਤੇ ਆਪ ਨਿਕਲ ਆਏ। ਇੱਥੇ ਆ ਕੇ ਜਦੋਂ ਖਿਲਾਰੀ ਨਾ,
ਅਭੀ ਇੱਕ ਮਿੰਟ ਕਰ ਲੈ, ਦੱਸ ਲੈ।
ਸਾਈਡ ਮਾਰ ਕੇ ਨਿਕਲ ਆਏ ਆ ਭਾਜੀ।
ਕਿਹੜੀ ਜਗ੍ਹਾ ਦੀ ਗੱਲ ਹੈ?
ਆ ਪਿੱਛੇ ਮੋੜ ਦੀ ਗੱਲ ਆ ਭਾਜੀ।
ਆ ਪਿਛਲੇ ਮੋੜ ਤੇ, ਪਿਛਲੇ ਮੋੜ ਦੀ ਗੱਲ ਵਾ।
ਤੁਸੀਂ ਅੱਗੇ ਆ ਕੇ ਰੋਕਿਆ ਜੀ?
ਇੱਕੋ ਮਿੰਟ ਭਾਜੀ।
ਕਰ ਲੋ ਸਰ, ਕਰ ਲੋ।
ਉਹ ਬਾਹਰ ਤੇ ਮਾਂ ਮੋਟਰਸਾਈਕਲ ਲੱਗੇ, ਮੈਂ ਕਿੱਥੇ ਕਰਾਂ?
ਅੱਗੋਂ ਸਾਨੂੰ ਕਹਿੰਦੇ ਅੱਗੋਂ ਸਾਨੂੰ ਕਹਿੰਦੇ ਕਹਿੰਦੇ ਅਸੀਂ ਤੁਹਾਡੇ ਚਪੇੜਾਂ ਮਾਰਨੀਆਂ। ਮਾਰੋ ਭਾਜੀ ਸਾਡੇ ਚਪੇੜਾਂ।
ਕਹਿੰਦੇ ਚਪੇੜਾ ਮਾਰੋ।
ਸਾਨੂੰ ਅੱਗੋਂ ਕਹਿੰਦੇ ਚਪੇੜ ਮਾਰਨੀ ਆ ਭਾਜੀ, ਕਹਿੰਦੇ ਕਹਿੰਦੇ ਚਪੇੜ ਮਾਰਨੀ।
ਇਹ ਕਹਿੰਦੇ ਕਹਿੰਦੇ ਤੇਰੇ ਚਪੇੜ ਮਾਰਨੀ।
ਕਾਹਦੇ ਚਪੇੜੇ? ਇੱਕ ਤਾਂ ਸਾਨੂੰ ਸੁੱਟ ਕੇ ਆਏ, ਸਾਡੀ ਗੱਡੀ ਦਾ ਨੁਕਸਾਨ ਕੀਤਾ। ਤੁਹਾਨੂੰ ਕਾਰ ਦੇਤੀ ਮਹਾਰਾਜ ਨੇ, ਇਹ ਮਾਲਕ ਤੁਹਾਨੂੰ ਹੋਰ ਵਾਧਾ ਦੇਵੇ। ਇਹ ਥੋੜ੍ਹਾ ਕਿ ਤੁਸੀਂ ਇਨਸਾਨ ਹੀ ਭੁੱਲ ਜਾਣਾ ਕਿ ਅਗਲਾ ਇਨਸਾਨ ਵੀ ਰੋਡ ਤੇ ਤੁਰਦਾ ਪਿਆ ਵਾ।
ਨਹੀਂ ਬਾਬਾ, ਤੁਰਦਾ ਬਾਬਾ ਜੀ, ਤੁਸੀਂ ਖਲੋਤੇ ਗੱਲਾਂ ਕਰਨ ਡਏ ਜੇ।
ਸਰ,
ਮਾਤਾ ਜੀ, ਅਸੀਂ ਰੋਡ ਤੇ ਤੁਰਨ ਦੇ, ਠੀਕ ਆ?
ਬਾਬਾ ਜੀ, ਬਾਬਾ ਜੀ, ਆਹੋ, ਖਲੋਤੇ ਗੱਲਾਂ ਕਰਨ ਡਏ।
ਅਸੀਂ ਸਭ ਦੀਆਂ ਦੁਆਵਾਂ ਮੰਗਦੇ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਕੋਈ ਸਾਨੂੰ ਸੁੱਟ ਕੇ ਆ ਜਾਵੇ।
ਨਹੀਂ, ਸਾਨੂੰ ਪਤਾ ਹੈ, ਤੁਸੀਂ ਤੁਸੀਂ ਸੁੱਖ ਮੰਗਦੇ ਜੇ।
ਗੱਲਾਂ ਨਹੀਂ ਕਰਨ ਦੇ।
ਇਹਨਾਂ ਨੇ ਰੋਕੀ ਤੇ ਨਹੀਂ ਨਾ ਡਰਾਈਵ ਕਰ।
ਨਹੀਂ, ਗੱਲਾਂ ਗੱਲਾਂ ਕੌਣ ਕਰਨ ਦੇ?
ਆਪਣੀ ਗਲਤੀ ਮੰਨੋ, ਤੁਸੀਂ ਗਲਤ ਹੋ, ਜਿਹੜਾ ਮਰਜ਼ੀ ਕਰਾ ਲਓ, ਤੁਸੀਂ ਗਲਤ ਹੋ ਭਾਜੀ।
ਗੱਲਾਂ ਕੋਈ ਵੀ ਨਹੀਂ ਕਰਦਾ ਪਿਆ ਸੀ ਭਾਜੀ। ਰੋਡ ਤੇ ਕਿੰਨਾਂ ਨੇ ਗੱਲਾਂ ਕਰਨੀਆਂ, ਸਾਨੂੰ ਇਹ ਦੱਸੋ, ਰੋਡ ਤੇ ਕਿੰਨਾਂ ਨੇ ਗੱਲਾਂ ਕਰਨੀਆਂ ਵਾ?
ਚੰਗਾ ਭਲਾ, ਮੇਰੀ ਗੱਲ ਸੁਣ, ਤੂੰ ਸਰਦਾਰ ਆ, ਕੁਫਰ ਨਾ ਤੋਲ।
ਨਹੀਂ ਨਹੀਂ,
ਮੈਂ ਕੁਫਰ ਨਹੀਂ ਕਰਨਾ, ਮੈਂ ਬੱਚਿਆਂ ਦੇ ਨਾਲ ਇਹ ਜਿਹੜੇ ਬਾਬੇ ਨੂੰ ਮੰਨਦੇ ਨਾ, ਤੁਸੀਂ ਸਹੁੰ ਖਾ ਕੇ ਕਹਿ ਦੋ ਤੁਸੀਂ।
ਕੁਫਰ ਤੋਲ ਦੇ ਭਾ ਤੁਸੀਂ ਇੰਨੀ ਗੱਲ ਫਿਰ ਨਹੀਂ ਕਹੀ ਵਿੱਚ ਚਪੇੜ ਮਾਰਨੀ। ਤੁਸੀਂ ਉਧਰੋਂ ਉਧਰੋਂ ਸਾਨੂੰ ਕਹਿੰਦੇ ਕਹਿੰਦੇ ਤੁਸੀਂ ਬਾਹਰ ਆਓ, ਤੁਹਾਡੇ ਨਾਲ ਲੜ ਕੇ ਵਿਖਾਨਾ ਮੈਂ। ਕਹਿੰਦੇ ਬਾਹਰ ਆਓ, ਤੁਹਾਨੂੰ ਲੜ ਕੇ ਵਿਖਾਨਾ ਵਾ।
ਇਹ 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 ਬੋਲਦੀਆਂ
ਫਾਲਤੂ ਬੋਲਣ ਦੇ ਫੈਮਿਲੀ ਦੇ ਨਾਲ ਨਾ।
ਚੰਗੇ ਭਲੇ।
ਬਾਬੇ ਨਾ।